Shiromani Akali Dal ਵਿੱਚ ਚੱਲ ਰਹੇ ਕਾਟੋ ਕਲੇਸ਼ ਉੱਤੇ ਵਿਅੰਗ ਕੱਸਦਿਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਇੰਨੀ ਅਜੀਬੋ-ਗਰੀਬ ਗੱਲ ਹੈ ਕਿ ਅਕਾਲੀ ਦਲ ਦਾ ਸੁਪਰੀਮੋ ਸੁਖਬੀਰ ਸਿੰਘ ਬਾਦਲ ਆਪਣੀ ਹੀ ਪਾਰਟੀ ਦੇ ਚੋਣ ਪ੍ਰਚਾਰ ਵਾਲੇ ਉਮੀਦਵਾਰ ਦੇ ਖਿਲਾਫ ਚੋਣ ਪ੍ਰਚਾਰ ਕਰੇਗਾ। ਜਾਰੀ ਇੱਕ ਬਿਆਨ ਵਿੱਚ ਮੁੱਖ ਮੰਤਰੀ ਨੇ ਕਿਹਾ ਕਿ ਅਕਾਲੀ ਦਲ ਇਸ ਵੇਲੇ ਸੰਕਟ ਵਿੱਚ ਪੂਰੀ ਤਰ੍ਹਾਂ ਗ੍ਰਸਤ ਹੋਇਆ ਹੈ, ਕਿਉਂਕਿ ਅਕਾਲੀ ਦਲ ਲੀਡਰ ਚੌਤਰਫ ਚਮਕਾਉਣ ਲਈ ਆਪਸ ਵਿੱਚ ਕਾਟੋ ਕਲੇਸ਼ ਵਿੱਚ ਉਲਝੇ ਹੋਏ ਹਨ। ਉਹਨਾਂ ਕਿਹਾ ਕਿ ਇਸ ਪਾਰਟੀ ਦੀ ਨਾ ਤਾਂ ਕੋਈ ਵਿਚਾਰਧਾਰਾ ਹੈ ਤੇ ਨਾ ਹੀ ਚੌਧਰ ਦੇ ਭੁੱਖੇ ਲੀਡਰਾਂ ਦਾ ਕੋਈ ਸਟੈਂਡ ਰਿਹਾ ਹੈ। ਇਹਨਾਂ ਲੀਡਰਾਂ ਨੂੰ ਪੰਜਾਬ ਅਤੇ ਪੰਜਾਬੀਆਂ ਦੀਆਂ ਦੁੱਖਾਂ ਤਕਲੀਫਾਂ ਦੀ ਰੱਤੀ ਭਰ ਵੀ ਪਰਵਾਹ ਨਹੀਂ ਹੈ। ਮੁੱਖ ਮੰਤਰੀ ਨੇ ਕਿਹਾ ਕਿ ਸੂਬੇ ਦੀ ਪੁਰਾਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੀ ਤਰਸਯੋਗ ਹਾਲਤ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਜਲੰਧਰ ਜਿਮਨੀ ਚੋਣ ਵਿੱਚ ਪਾਰਟੀ ਪ੍ਰਧਾਨ ਅਕਾਲੀ ਦਲ ਦੇ ਨਿਸ਼ਾਨ ਵਾਲੇ ਉਮੀਦਵਾਰ ਦੇ ਹੱਕ ਵਿੱਚ ਪ੍ਰਚਾਰ ਨਹੀਂ ਕਰਨਗੇ। ਉਹਨਾਂ ਕਿਹਾ ਕਿ ਅਕਾਲੀ ਦਲ ਦਾ ਚੋਣ ਨਿਸ਼ਾਨ ਕਿਸੇ ਹੋਰ ਉਮੀਦਵਾਰ ਕੋਲ ਹੈ, ਜਦਕਿ ਸੁਖਬੀਰ ਸਿੰਘ ਬਾਦਲ ਕਿਸੇ ਹੋਰ ਉਮੀਦਵਾਰ ਲਈ ਪ੍ਰਚਾਰ ਕਰਨਗੇ। ਭਗਵੰਤ ਮਾਨ ਨੇ ਕਿਹਾ ਕਿ ਇਹ ਆਗੂ ਸੂਬੇ ਦੇ ਲੋਕਾਂ ਦਾ ਘਾਣ ਕਰ ਰਹੇ ਹਨ, ਜਿਸ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਭਾਰਤੀ ਮੌਸਮ ਵਿਭਾਗ ਨੇ ਉੱਤਰੀ ਭਾਰਤ ਅਤੇ ਦਿੱਲੀ ਐਨਸੀਆਰ ਵਿੱਚ ਮਾਨਸੂਨ ਨੂੰ ਲੈ ਕੇ ਵੱਡੀ ਜਾਣਕਾਰੀ ਦਿੱਤੀ ਹੈ। ਉੱਥੇ ਹੀ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਅਗਲੇ ਦੋ ਤੋਂ ਤਿੰਨ ਦਿਨਾਂ ਵਿੱਚ ਪੰਜਾਬ 'ਚ ਵੀ ਮਾਨਸੂਨ ਦੀ ਬਾਰਿਸ਼ ਹੋਵੇਗੀ। ਆਈਐਮਡੀ ਨੇ ਤੀਹ ਜੂਨ ਤੱਕ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਦਰਮਿਆਨੀ ਤੋਂ ਭਾਰੀ ਬਾਰਿਸ਼ ਦੀ ਭਵਿੱਖਬਾਣੀ ਕੀਤੀ ਹੈ। ਇਸ ਤੋਂ ਇਲਾਵਾ ਪੰਜਾਬ ਦੇ ਹੁਸ਼ਿਆਰਪੁਰ, ਨਵਾਂ ਸ਼ਹਿਰ, ਲੁਧਿਆਣਾ, ਬਰਨਾਲਾ, ਮਾਨਸਾ, ਸੰਗਰੂਰ, ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ, ਮੋਹਾਲੀ ਅਤੇ ਮਲੇਰਕੋਟਲਾ ਸਮੇਤ ਗਿਆਰਾਂ ਜ਼ਿਲ੍ਹਿਆਂ ਵਿੱਚ ਤੀਹ ਜੂਨ ਤੱਕ ਭਾਰੀ ਮੀਂਹ ਪੈਣ ਦਾ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਸ਼ਹਿਰੀ ਹਵਾਬਾਜ਼ੀ ਮੰਤਰੀ ਕੇ ਰਾਮ ਮੋਹਨ ਨਾਇਡੂ ਨੇ ਸ਼ੁੱਕਰਵਾਰ ਨੂੰ ਦਿੱਲੀ ਹਵਾਈ ਅੱਡੇ ਦੇ ਟਰਮੀਨਲ ਇੱਕ ਦੀ ਛੱਤ ਦੇ ਕੁਝ ਹਿੱਸੇ ਡਿੱਗਣ ਦੀ ਜਾਂਚ ਦੇ ਹੁਕਮ ਦਿੱਤੇ ਹਨ। ਉਹਨਾਂ ਐਲਾਨ ਕੀਤਾ ਹੈ ਕਿ ਹਵਾਈ ਅੱਡੇ ਦੇ ਢਾਂਚੇ ਦੀ ਪੂਰੀ ਤਰ੍ਹਾਂ ਜਾਂਚ ਕੀਤੀ ਜਾਵੇਗੀ। ਰਾਸ਼ਟਰੀ ਰਾਜਧਾਨੀ 'ਚ ਭਾਰੀ ਮੀਂਹ ਦੌਰਾਨ ਸ਼ੁੱਕਰਵਾਰ ਤੜਕੇ ਹੀ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਦੇ ਟਰਮੀਨਲ ਇੱਕ ਦੀ ਛੱਤ ਦਾ ਹਿੱਸਾ ਵਾਹਨਾਂ ਤੇ ਡਿੱਗਣ ਕਾਰਨ ਇੱਕ ਵਿਅਕਤੀ ਦੀ ਮੌਤ ਹੋ ਗਈ ਅਤੇ ਛੇ ਜ਼ਖਮੀ ਹੋ ਗਏ। ਘਟਨਾ ਤੋਂ ਬਾਅਦ ਹਵਾਈ ਅੱਡੇ ਦਾ ਦੌਰਾ ਕਰਦੇ ਹੋਏ ਨਾਇਡੂ ਨੇ ਕਿਹਾ ਕਿ ਸਥਿਤੀ ਕਾਬੂ ਹੇਠ ਹੈ। ਟਰਮੀਨਲ ਇੱਕ ਨੂੰ ਬੰਦ ਕਰ ਦਿੱਤਾ ਗਿਆ ਹੈ ਤੇ ਫਲਾਈਟ ਸੰਚਾਲਨ ਨੂੰ ਟਰਮੀਨਲ ਦੋ ਅਤੇ ਟਰਮੀਨਲ ਤਿੰਨ ਵਿੱਚ ਤਬਦੀਲ ਕਰਨ ਦੇ ਪ੍ਰਬੰਧ ਕੀਤੇ ਜਾ ਰਹੇ ਹਨ। ਮੰਤਰੀ ਨੇ ਕਿਹਾ ਕਿ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਵੀਹ ਲੱਖ ਰੁਪਏ, ਜ਼ਖਮੀਆਂ ਨੂੰ ਤਿੰਨ ਤਿੰਨ ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਜਾਵੇਗਾ। ਮੰਤਰੀ ਨੇ ਕਿਹਾ ਕਿ ਹਵਾਈ ਅੱਡੇ ਦੇ ਪੂਰੇ ਢਾਂਚੇ ਦੀ ਵੀ ਜਾਂਚ ਕੀਤੀ ਜਾਵੇਗੀ। ਜਲੰਧਰ ਤੋਂ ਸੰਸਦ ਮੈਂਬਰ ਚਰਨਜੀਤ ਚੰਨੀ ਨੇ ਕਿਹਾ ਕਿ ਚੋਣਾਂ ਤੋਂ ਬਾਅਦ ਸੀਐਮ ਭਗਵੰਤ ਮਾਨ ਦੀ ਕੁਰਸੀ ਖਤਰੇ 'ਚ ਹੈ। ਸੀਐਮ ਭਗਵੰਤ ਮਾਨ ਜਲੰਧਰ ਦੀ ਬਜਾਏ ਆਪਣੀ ਕੁਰਸੀ ਦੀ ਪਰਵਾਹ ਕਰਨੀ ਚਾਹੀਦੀ ਹੈ, ਕਿਉਂਕਿ ਇਸ ਸਮੇਂ ਉਹਨਾਂ ਦੀ ਕੁਰਸੀ ਨੂੰ ਖਤਰਾ ਹੈ। ਇਸ ਦੇ ਨਾਲ ਹੀ ਚੰਨੀ ਨੇ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਜਲੰਧਰ ਵਿੱਚ ਉਤਾਰੇ ਗਏ ਉਮੀਦਵਾਰ ਮਹਿੰਦਰ ਭਗਤ ਨੇ ਪਾਰਟੀ ਬਦਲੀ ਹੈ। ਜਦੋਂ ਭਗਤ ਆਪ ਵਿੱਚ ਸ਼ਾਮਲ ਹੋਏ ਤਾਂ ਉਹਨਾਂ ਦੇ ਪਿਤਾ ਨੇ ਉਹਨਾਂ ਨੂੰ ਕਿਹਾ ਸੀ ਕਿ ਉਹਨਾਂ ਨੂੰ ਭਾਜਪਾ ਨਹੀਂ ਛੱਡਣੀ ਚਾਹੀਦੀ। ਮਹਿੰਦਰ ਭਗਤ ਜਿੱਤ ਗਏ ਤਾਂ ਲੋਕਾਂ ਦੇ ਕੰਮ ਨਹੀਂ ਹੋਣਗੇ, ਕਿਉਂਕਿ ਆਮ ਆਦਮੀ ਪਾਰਟੀ ਕੰਮ ਨਹੀਂ ਕਰਵਾਉਣਾ ਚਾਹੁੰਦੀ। ਇਸ ਦੌਰਾਨ ਚੰਨੀ ਨੇ ਸੁਖਬੀਰ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਪਾਰਟੀ ਅੰਦਰ ਉੱਠ ਰਹੀ ਬਗਾਵਤ ਨੂੰ ਲੈ ਕੇ ਵੀ ਵੱਡਾ ਬਿਆਨ ਦਿੱਤਾ ਹੈ।
ਘਰ ਨਹੀਂ ਲਿਆ, ਘਰ ਦੇ ਵਿੱਚ ਘੁਸਪੈਠ ਕੀਤੀ ਹੈ ਪੰਦਰਾਂ ਦਿਨਾਂ ਵਾਸਤੇ।
ਤੇ ਨਾ ਹੀ ਕੋਈ ਕਿਰਾਇਆ ਫਿਕਸ ਹੋਇਆ ਤੇ ਪੰਦਰਾਂ ਦਿਨਾਂ ਬਾਅਦ ਛੱਡ ਕੇ ਚਲੇ ਜਾਣਾ। ਪਰ ਮੈਂ ਸੀਐਮ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਸਾਨੂੰ ਵੀ ਫਾਇਦਾ ਹੋਏਗਾ ਜੇ ਤੁਸੀਂ ਸੱਚੀ ਮੁੱਚੀ ਇੱਥੇ ਘਰ ਲੈ ਲਓ ਤੇ ਇੱਥੇ ਰਹੋ, ਪਰ ਜ਼ਿਆਦਾ ਜ਼ਰੂਰੀ ਹੈ ਕਿ ਤੁਸੀਂ ਆਪਣੀ ਸਰਕਾਰ ਨੂੰ ਸਾਂਭੋ। ਸਰਕਾਰ ਟੁੱਟਣ ਜਾ ਰਹੀ ਹੈ, ਇੱਕ ਹੱਥ ਕੁਰਸੀ ਨੂੰ ਪਿਆ ਵਾ ਤੇ ਇੱਕ ਪੱਗ ਨੂੰ ਪਿਆ ਵਾ। ਥੋੜੇ ਦਿਨਾਂ ਵਿੱਚ ਇਹ ਸਰਕਾਰ ਨੇ ਚੱਲਦੇ ਹੋ ਜਾਣਾ, ਇਸ ਕਰਕੇ ਉਹ ਸਰਕਾਰ ਨੂੰ ਸਾਂਭਣ। ਤੇ ਜੇ ਇੱਥੇ ਹੁਣ ਆਈ ਹੈ ਤਾਂ ਸਾਡੇ ਵੈਸਟ ਹਲਕੇ ਦੇ ਵਿੱਚ ਗਲੀ ਗਲੀ ਦੇ ਵਿੱਚ ਪਾਣੀ ਘੁੰਮ ਰਿਹਾ ਹੈ, ਗਲੀਆਂ ਦਾ ਬੁਰਾ ਹਾਲ ਹੈ, ਜਿਹੜਾ ਪਾਣੀ ਆ ਉਹ ਗੰਦਾ ਆ ਰਿਹਾ ਹੈ। ਮੈਂ ਐਸੀ ਪ੍ਰੋਟੈਸਟ ਕੀਤਾ ਹੈ ਜਿਹਦੇ ਨਾਲ ਸੱਤ ਮਸ਼ੀਨਾਂ ਕਾਰਪੋਰੇਸ਼ਨ ਲੈ ਆਈ ਹੈ। ਐਸੀ ਲੱਗੇ ਹੋਏ ਹੈ। ਸੀਐਮ ਸਾਹਿਬ ਨੂੰ ਵੀ ਹੁਕਮ ਜਾਰੀ ਕਰਨੇ ਚਾਹੀਦੇ ਹੈ ਕਿ ਜਿਹੜਾ ਦੋ ਸਾਲ ਤੋਂ ਗੰਦਾ ਪਾਣੀ ਪਿਲਾ ਰਹੇ ਉਹ ਠੀਕ ਹੋ ਜੇ।
ਸਰ, ਆਮ ਆਦਮੀ ਪਾਰਟੀ
ਸਰ, ਅਕਾਲੀ ਦਲ ਵਿੱਚ ਕਲੇਸ਼ ਚੱਲਦਾ ਪਿਆ ਹੈ। ਅੱਜ ਬੀਬੀ ਸੁਰਜੀਤ ਕੌਰ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ 'ਚ ਉਹਨਾਂ ਨੇ ਭਾਈ ਅੰਮ੍ਰਿਤਪਾਲ ਹੋਣੀ ਤੇ ਬਾਕੀ ਹੋਰ ਸਿਮਰਨਜੀਤ ਸਿੰਘ ਮਾਨ ਹੋਣਾ ਤੋਂ ਮਦਦ ਮੰਗੀ। ਉਹ ਕਹਿੰਦੀ ਪਾਰਟੀ ਨੇ ਮਨਾ ਕਰਤਾ ਕਿ ਪੈਸੇ ਨਹੀਂ ਦੇਣੇ ਤੇ ਉਹਨਾਂ ਤੋਂ ਮਦਦ ਮੰਗੀ ਹੈ ਹੁਣ।
ਸੁਰਜੀਤ ਕੌਰ ਨੂੰ ਜਦ ਉਹਨੇ ਅਕਾਲੀ ਦਲ ਨੇ ਖੜਾ ਹੀ ਨਹੀਂ ਕੀਤਾ ਤਾਂ ਉਹ ਨਾਮ ਕਾਹਨੂੰ ਵਿਚਾਰੀ ਲੈ ਰਹੀ ਹੈ ਬੀਬੀ ਉਹਨਾਂ ਦਾ? ਇਸ ਕਰਕੇ ਕੋਈ ਜ਼ਿਆਦਾ ਇਸ਼ੂ ਨਹੀਂ ਹੈ।
ਅਕਾਲੀ ਦਲ ਕਹਿ ਰਿਹਾ ਸਰ, ਅਕਾਲੀ ਦਲ ਬੋਲ ਰਿਹਾ ਹੈਗਾ।
ਤੁਸੀਂ ਕਿਹਾ ਸਰਕਾਰ ਟੁੱਟ ਰਹੀ ਹੈ, ਸਰਕਾਰ ਕਿਵੇਂ ਟੁੱਟ ਰਹੀ ਹੈ?
ਸਰਕਾਰ ਦੇ ਐਮਐਲਏ ਇਕੱਠੇ ਹੋ ਕੇ ਸਰਕਾਰ ਨੂੰ ਤੋੜਨ ਲੱਗੇ ਹੋਏ ਹੈ ਤੇ ਅੰਦਰ ਖਾਤੇ ਵੱਡੀ ਗਿਣਤੀ ਦੇ ਵਿੱਚ ਐਮਐਲਏ ਮੁੱਖ ਮੰਤਰੀ ਦੇ ਖਿਲਾਫ ਇਕੱਠੇ ਹੋ ਰਹੇ।
ਚੰਨੀ ਸਾਹਿਬ, ਚੰਨੀ ਸਾਹਿਬ, ਜਲੰਧਰ 'ਚ ਇੱਕ ਮੀਟਿੰਗ ਹੁੰਦੀ ਹੈ ਜਿਹੜੇ ਨੌਨ ਅਕਾਲੀ ਦਲ ਤੇ ਅਕਾਲੀ ਦਲ ਦੀ ਉੱਥੇ ਸੁਖਬੀਰ ਬਾਦਲ ਨਾਲ ਮੀਟਿੰਗ ਹੁੰਦੀ ਹੈ।
ਆਮ ਆਦਮੀ ਪਾਰਟੀ ਦੇ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਨੇ,
ਉਹ ਕਹਿ ਰਹੇ ਕਿ ਲੋਟਸ ਆਪਰੇਸ਼ਨ ਚਲਾਇਆ ਜਾ ਰਿਹਾ ਬੀਜੇਪੀ ਵੱਲੋਂ, ਇੱਥੇ ਆਮ ਆਦਮੀ ਪਾਰਟੀ ਨੇ ਕਿਹਾ।
ਦੇਖੋ, ਇਸ ਤਰ੍ਹਾਂ ਹੈ ਕਿ ਅਕਾਲੀ ਦਲ ਦੀ ਇੰਟਰਨਲ ਜਿਹੜੀ ਪੋਲਿਟਿਕਸ ਹੈ, ਅਸੀਂ ਉਹਦੇ ਦਖਲ ਨਹੀਂ ਦੇਣਾ ਚਾਹੁੰਦੇ। ਸੁਖਬੀਰ ਖਿਲਾਫ, ਸੁਖਬੀਰ ਬਾਦਲ ਜੀ ਦੇ ਖਿਲਾਫ ਕੁਝ ਲੋਕ ਇੱਥੇ ਇਕੱਠੇ ਹੋਏ ਆ, ਕੁਝ ਉਹਨਾਂ ਦੇ ਹੱਕ ਵਿੱਚ ਇਕੱਠੇ ਹੋਏ ਆ। ਸਾਡਾ ਇਹਦੇ ਨਾਲ ਕੋਈ ਸਰੋਕਾਰ ਨਹੀਂ, ਅਕਾਲੀ ਦਲ ਦਾ ਮਸਲਾ ਹੈ। ਲੇਕਿਨ ਜਿਹੜੇ ਇੱਥੇ ਇਕੱਠੇ ਹੋਏ ਸੀ, ਮੈਂ ਉਹਨਾਂ ਦੀਆਂ ਫੋਟੋਆਂ ਦੇਖੀਆਂ, ਬਹੁਤਿਆਂ ਦੇ ਕੁੜਤੇ ਪਜਾਮਿਆਂ ਦੇ ਵਿੱਚ ਨੂੰ ਥੱਲੇ ਖਾਕੀ ਨਿੱਕਰ ਅੱਜ ਦੀ ਨਹੀਂ, ਬਹੁਤ ਦੇਰ ਦੀ ਦਿਖ ਰਹੀ ਹੈ। ਸੋ ਇਹ ਚੀਜ਼ ਵੀ ਹੈ ਜਿਹੜੀ ਦੇਖ ਲੈਣੀ ਚਾਹੀਦੀ ਹੈ ਕਿ ਬੀਜੇਪੀ ਦਾ ਕਿੰਨਾ ਰੋਲ ਹੈ ਇਸ ਸਾਰੇ ਰੋਲ ਦੇ ਵਿੱਚ।
ਚੰਨੀ ਸਾਹਿਬ, ਮੈਡਮ ਇਲੈਕਸ਼ਨ ਲੜ ਰਹੇ ਨੇ, ਐਮਐਲਏ ਜਿਹੜੇ ਹੈਗੇ ਨੇ, ਐਮਐਲਏ ਇੱਕ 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 ਐਮਐਲਏ ਨੂੰ ਇੱਕ ਇੱਕ ਵਾਰਡ ਦਿੱਤਾ ਉਹਨਾਂ ਨੇ।
ਵਾਰੀ ਵਾਰੀ ਕਰ ਲਓ, ਮੈਂ ਕਿਹੜੇ ਕਿਤੇ ਜਾਣਾ। ਹਾਂਜੀ,
ਇੱਕ ਇੱਕ ਐਮਐਲਏ ਜੁਮੇ ਇੱਕ ਇੱਕ ਵਾਰਡ ਲਾਇਆ ਹੈਗਾ। ਵੈਸਟ ਜਿਹੜਾ ਹਲਕਾ ਹੈਗਾ ਤੇ ਜਿੰਨੀ ਜ਼ੋਨ ਚੱਲ ਰਹੀ ਹੈ, ਜਿਹੜੇ ਆਮ ਆਦਮੀ ਪਾਰਟੀ ਦੇ ਸਾਰੇ ਕੈਬਨਿਟ, ਸਾਰੇ ਜਿਹੜੇ ਮਿਨਿਸਟਰ ਬੜੇ ਸੀਰੀਅਸਲੀ ਹੋ ਕੇ ਇਲੈਕਸ਼ਨ ਲੜ ਰਹੇ ਨੇ ਔਰ ਉਸ ਪਰ ਚੇਅਰਮੈਨ।
ਆਮ ਆਦਮੀ ਪਾਰਟੀ ਦੇ, ਮੇਰੀ ਗੱਲ ਸੁਣ ਲਓ, ਚੱਲਦੀ ਗੰਡਾਸੀ ਵੇਚ ਕੇ ਛੱਡ ਸਭ ਛੱਡ ਕੇ ਜੁੱਡੀ ਦੇ ਯਾਰ ਮੇਰੇ। ਪਹਿਲਾਂ ਤਾਂ ਇਹਨਾਂ ਦਾ ਆਪਣਾ ਐਮਐਲਏ ਛੱਡ ਗਿਆ, ਸ਼ੀਤਲ ਅੰਗੁਰਾਲ ਇਹਨਾਂ ਦਾ ਹੀ ਐਮਐਲਏ ਸੀਗਾ, ਸਾਡਾ ਤਾਂ ਨਹੀਂ ਸੀਗਾ। ਇਹਨਾਂ ਦਾ ਆਪਣਾ ਐਮਪੀ ਛੱਡ ਗਿਆ। ਮੈਂ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੇ ਵਿੱਚ ਕਿਆ ਗਲਤੀਆਂ ਹੈ?
ਕਿ ਤੁਹਾਡਾ ਉਮੀਦਵਾਰ ਛੱਡ ਕੇ ਅੱਜ ਬੀਜੇਪੀ ਦਾ ਉਮੀਦਵਾਰ ਬਣਿਆ ਵਾ। ਇਹ ਬੜੀ ਗੱਲ ਹੋ ਗਈ ਸੀ ਕਿ ਤੁਸੀਂ ਆਪਣੀ ਪਾਰਟੀ ਚੋਂ ਦੂਸਰਾ ਉਮੀਦਵਾਰ ਨਹੀਂ ਦੇ ਸਕੇ। ਐਮਪੀ ਵਾਸਤੇ ਵੀ ਕਾਂਗਰਸ ਚੋਂ ਲਿਆ ਕੇ ਦਿੱਤਾ ਸੀ ਤੇ ਐਮਐਲਏ ਦਾ ਵੀ ਤੁਸੀਂ ਉਹ ਬੰਦਾ ਚੁਣਿਆ ਜਿਹੜਾ ਪਿਛਲੀ ਵਾਰੀ ਬੀਜੇਪੀ ਦਾ ਉਮੀਦਵਾਰ ਸੀ। ਇਹ ਜਿਹੜਾ ਦਲ ਬਦਲੂਆਂ ਦਾ ਟੋਲੇ ਨੂੰ ਉਤਸ਼ਾਹਤ ਕਰ ਰਹੀ ਆਮ ਆਦਮੀ ਪਾਰਟੀ ਤੇ ਬੀਜੇਪੀ, ਐਸੀ ਦੀ ਘੋਰ ਨਿੰਦਾ ਕਰਦੇ। ਇਹ ਦਲ ਬਦਲੂ ਜਿਹੜੇ ਇੱਧਰ ਤੋਂ ਉੱਧਰ ਜਾ ਕੇ ਖੜੇ, ਉੱਧਰ ਤੋਂ ਇੱਧਰ ਆ ਕੇ ਖੜੇ, ਜਿਹੜਾ ਲਾਹੌਰ ਕਾਮਯਾਬ ਨਹੀਂ ਉਹ ਪਿਸ਼ੌਰ ਵੀ ਕਾਮਯਾਬ ਨਹੀਂ ਹੋਣਾ। ਜਿਹੜੇ ਨੇ ਬੀਜੇਪੀ 'ਚ ਨਹੀਂ ਕੰਮ ਹੋਇਆ ਕਾਮਯਾਬ ਹੋਇਆ ਉਹਨੇ ਆਮ ਆਦਮੀ 'ਚ ਨਹੀਂ ਹੋਣਾ, ਜਿਹੜਾ ਆਮ ਆਦਮੀ 'ਚ ਹੋਇਆ ਉਹਨੇ ਕਾਂਗਰਸ 'ਚ ਨਹੀਂ ਹੋਣਾ। ਇਹ ਦਲ ਬਦਲੂ ਹੈ। ਦਲ ਬਦਲੂਆਂ ਨੂੰ ਲੋਕ ਪਹਿਲਾਂ ਵੀ ਸਬਕ ਸਿਖਾਇਆ ਤੇ ਹੁਣ ਵੀ ਸਿਖਾਉਣਗੇ।
ਸ਼੍ਰੋਮਣੀ ਅਕਾਲੀ ਦਲ 'ਚ ਦੋ ਧਿਰਾਂ ਬਣਦੀਆਂ ਹੋਈਆਂ ਨਜ਼ਰ ਆ ਰਹੀਆਂ ਹਨ, ਜਿਸ ਦਾ ਅਸਰ ਜਿਮਨੀ ਚੋਣ ਤੇ ਖਾਸ ਤੌਰ ਨੂੰ ਦੇਖਣ ਨੂੰ ਮਿਲ ਰਿਹਾ ਹੈ। ਜਲੰਧਰ ਵੈਸਟ ਹਲਕੇ ਦੀ ਜਿਮਨੀ ਚੋਣ ਵਿੱਚ ਅਕਾਲੀ ਦਲ ਵੱਲੋਂ ਬਸਪਾ ਨੂੰ ਸਮਰਥਨ ਦੇਣ ਤੇ ਸਾਬਕਾ ਵਿਧਾਇਕ ਗੁਰਪ੍ਰਤਾਪ ਸਿੰਘ ਵਡਾਲਾ ਤੇ ਬੀਬੀ ਜਗੀਰ ਕੌਰ ਭੜਕ ਗਏ ਹਨ। ਇਸ ਦੌਰਾਨ ਬੀਬੀ ਜਗੀਰ ਕੌਰ ਨੇ ਕਿਹਾ ਕਿ ਪਾਰਟੀ ਨੇ ਸੰਗਤ ਨੇ ਬੀਬੀ ਸੁਰਿੰਦਰ ਕੌਰ ਨਾਲ ਧੋਖਾ ਕੀਤਾ ਹੈ। ਉਹਨਾਂ ਕਿਹਾ ਕਿ ਪਾਰਟੀ ਨੇ ਪਹਿਲਾਂ ਵੀ ਬਹੁਤ ਸਾਈਨ ਕਰਕੇ ਟਿਕਟ ਦਿੱਤੀ, ਬਾਅਦ ਵਿੱਚ ਸਟੈਪ ਲੈ ਲਿਆ, ਜੋ ਬਿਲਕੁਲ ਗਲਤ ਹੈ। ਇਸ ਦੇ ਨਾਲ ਹੀ ਬੀਬੀ ਜਗੀਰ ਕੌਰ ਦਾ ਕਹਿਣਾ ਹੈ ਕਿ ਉਹ ਪੰਥ ਦੇ ਲੀਡਰਾਂ ਨੂੰ ਅਪੀਲ ਕਰਦੇ ਹਨ ਕਿ ਉਹ ਸੁਰਜੀਤ ਕੌਰ ਦਾ ਸਾਥ ਦੇ ਕੇ ਉਹਨਾਂ ਨੂੰ ਜਲੰਧਰ ਜਿਮਨੀ ਚੋਣ ਜਿਤਾਉਣ।
ਜਲੰਧਰ ਪੱਛਮੀ ਦੀ ਬਾਈ ਇਲੈਕਸ਼ਨ ਹੋ ਰਹੀ ਹੈ, ਉਹਦੇ ਸਬੰਧ ਵਿੱਚ ਸਾਰੇ ਵਰਕਰ ਇਕੱਠੇ ਹੋਏ ਹੈ ਔਰ ਸਾਰੇ ਲੀਡਰ ਸਾਹਿਬਾਨ ਵੀ ਆਪਣੀ ਸਾਰੀ ਵਿਉਂਤਬੰਦੀ ਕਰ ਰਹੇ ਸੀ ਵੀ ਕਿਹੜੇ ਕਿਹੜੀਆਂ ਵਾਰਡਾਂ ਦੇ ਵਿੱਚ ਕਿਹਨੇ ਕਿਹੜੇ ਆਪਣੀ ਡਿਊਟੀ ਕਰਨੀ। ਸਭ ਤੋਂ ਪਹਿਲਾਂ ਤੇ ਮੈਂ ਆਪਣੀ ਭੈਣ ਸੁਰਜੀਤ ਕੌਰ ਦਾ ਧੰਨਵਾਦ ਕਰਦੀ ਹਾਂ, ਪੂਰੇ ਪਰਿਵਾਰ ਦਾ, ਬੇਟੇ ਦਾ ਵੀ, ਦੀਪ ਸਿੰਘ ਜੀ ਦਾ ਵੀ, ਸਾਡੇ ਬਜ਼ੁਰਗਾਂ ਦਾ ਵੀ ਜਿਹੜੇ ਨਾਲ ਤੁਰੇ ਫਿਰਦੇ ਆ, ਸਰਦਾਰ ਪੂਰਨ ਸਿੰਘ ਜੀ ਵਰਗੇ, ਜਿਨ੍ਹਾਂ ਨੇ ਪਾਰਟੀ ਦੇ ਪ੍ਰਧਾਨ ਵੱਲੋਂ ਜਵਾਬ ਦੇਣ ਦੇ ਦੇ ਬਾਅਦ ਵੀ ਜਾਂ ਉਹਨੇ ਜਿਹੜਾ ਬੜੀ ਜਦੋਜਹਿਦ ਕੀਤੀ ਕਿ ਇਸ ਤੱਕੜੀ ਦੇ ਚੋਣ ਨਿਸ਼ਾਨ ਨੂੰ ਰੱਦ ਕਰਾਇਆ ਜਾਵੇ, ਪਰ ਇਹਨਾਂ ਨੇ ਆਪਣੀ ਦ੍ਰਿੜਤਾ ਰੱਖੀ ਔਰ ਲੋਕਾਂ ਤੇ ਵਿਸ਼ਵਾਸ ਰੱਖਿਆ, ਪ੍ਰਭੂ ਦਾ ਆਸਰਾ ਲੈ ਕੇ ਤੁਰ ਪਏ ਵੀ ਜੋ ਵੀ ਹੋਏਗਾ ਅਸੀਂ ਚੋਣ ਲੜਨੀ, ਕਿਉਂਕਿ ਅਸੀਂ ਚੋਣ ਨਿਸ਼ਾਨ ਤੱਕੜੀ ਨੂੰ ਆਂਚ ਨਹੀਂ ਆਉਣ ਦੇਣਾ, ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਪਾਰਟੀ ਨੂੰ ਮਰਨ ਨਹੀਂ ਦੇਣਾ। ਪਰ ਦੁੱਖ ਦੀ ਗੱਲ ਹੈ ਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨੇ, ਉਹਨਾਂ ਨੇ ਇਹ ਨਹੀਂ ਸੋਚਿਆ ਕਿ ਤੁਸੀਂ ਸਾਨੂੰ ਬਹੁਤ ਮਿਹਨਤ ਕਰਨ ਵਾਸਤੇ ਕਿਹਾ ਸੀਗਾ, ਸਾਨੂੰ ਹੁਕਮ ਲਾਇਆ ਸੀਗਾ ਕਿ ਤੁਸੀਂ ਕੈਂਡੀਡੇਟ ਲੱਭੋ। ਅਸੀਂ ਯਤਨ ਕੀਤੇ, ਪੰਜ ਸੱਤ ਕੈਂਡੀਡੇਟ ਸਾਹਮਣੇ ਆਏ, ਬਕਾਇਦਾ ਸਾਰੇ ਲੀਡਰਾਂ ਨੇ ਬੈਠ ਕੇ ਜਿਹਨਾਂ ਡਿਊਟੀ ਲੱਗੀ ਸੀ ਸਾਰੇ, ਭਾਵੇਂ ਉਹ ਵਡਾਲਾ ਸਾਹਿਬ ਸਨ, ਭਾਵੇਂ ਉਹ ਆਪਣੇ ਕੇਪੀ ਸਾਹਿਬ ਸਨ, ਡਾਕਟਰ ਸੁੱਖੀ ਸਨ, ਅਸੀਂ ਤੇ ਜ਼ਿਲ੍ਹੇ ਦੀ ਸ਼ਹਿਰੀ ਜਥੇਬੰਦੀ ਸਾਰੀ ਸੀ ਤੇ ਨਾਲ ਸਰਕਲਾਂ ਦੇ ਜਿਹੜੇ ਇੰਚਾਰਜ ਸਨ, ਉਹਨਾਂ ਨਾਲ ਸਲਾਹ ਕਰਕੇ ਅਸੀਂ ਇਹ ਫੈਸਲਾ ਕੀਤਾ ਕਿ ਜਿਹੜਾ ਸਭ ਤੋਂ ਮਿਹਨਤੀ, ਸਭ ਤੋਂ ਕੁਰਬਾਨੀ ਕਰਨ ਵਾਲਾ ਔਰ ਸਭ ਤੋਂ ਸਿੰਸੀਅਰ ਤੇ ਡੈਡੀਕੇਟਡ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਸੀ ਜਥੇਦਾਰ ਪ੍ਰੀਤਮ ਸਿੰਘ ਜੀ, ਉਹਦੇ ਪਰਿਵਾਰ ਬੀਬੀ ਸੁਰਜੀਤ ਕੌਰ ਨੂੰ ਇਹਦੇ ਕੈਂਡੀਡੇਟ ਬਣਾਇਆ ਜਾਵੇ ਔਰ ਸਰਬਸੰਮਤੀ ਨਾਲ ਬਣਾਇਆ, ਇਹ ਨਹੀਂ ਕਿ ਕਿਸੇ ਦੇ ਇੱਕ ਦੇ ਕਹਿਣ ਦੇ ਉੱਤੇ ਬਣਾਇਆ।
ਬਾਦਲ ਸਾਹਿਬ ਨੂੰ ਸਮੇਂ-ਸਮੇਂ ਦੇ ਨਾਲ ਅਸੀਂ ਦੱਸਦੇ ਰਹੇ ਔਰ ਬਾਦਲ ਸਾਹਿਬ ਨੇ ਹਾਂ ਕੀਤੀ ਕਿ ਠੀਕ ਹੈ, ਉਹੀ ਤੁਹਾਨੂੰ ਸੂਟ ਕਰਦਾ ਤੇ ਉਹੀ ਤੁਸੀਂ ਬਣਾ ਲਓ। ਫਿਰ ਬਾਅਦ ਵਿੱਚ ਉਹਨਾਂ ਨੇ ਸਾਨੂੰ ਇਹ ਕਿਹਾ ਕਿ ਆਪਣਾ ਚੋਣ ਨਿਸ਼ਾਨ ਵਾਸਤੇ ਟਿਕਟ ਲੈ ਜਾਓ। ਅਸੀਂ ਬੰਦਾ ਭੇਜਿਆ, ਚੋਣ ਨਿਸ਼ਾਨ ਦੀ ਟਿਕਟ ਭੇਜੀ ਹੈ। ਇੱਕੀ ਤਰੀਕ ਨੂੰ ਅਸੀਂ ਪੇਪਰ ਫਾਈਲ ਕੀਤੇ ਹੈ। ਇੱਕੀ ਫਾਈਲ ਕਰਨ ਤੋਂ ਬਾਅਦ ਚੌਵੀ ਤੱਕ ਸਾਰੀ ਜਿਹੜੀ ਸੀ ਕਿਰਿਆ ਉਹ ਪੂਰੀ ਹੋ ਗਈ। ਪੱਚੀ ਤਰੀਕ ਨੂੰ ਸਾਰਾ ਸਮਾਪਤੀ ਹੋ ਗਿਆ। ਪਰ ਦੁੱਖ ਦੀ ਗੱਲ ਹੈ ਕਿ ਉਹ ਪਾਰਟੀ ਜਿਹੜੀ ਇੱਕ ਸੌ ਚਾਰ ਸਾਲ ਪੁਰਾਣੀ ਹੋਵੇ, ਅੱਜ ਉਹ ਪਾਰਟੀ ਇੱਥੋਂ ਜੇ ਭੱਜਣ ਦੀ ਕੋਸ਼ਿਸ਼ ਕਰੇ ਤਾਂ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ, ਕਿਉਂਕਿ ਇੱਥੇ ਇੰਨੇ ਸਾਰੇ ਸੈਂਟੀਮੈਂਟ ਜੁੜੇ ਹੈ ਕਿ ਸਾਡੇ ਧਾਰਮਿਕ ਤੌਰ ਦੇ ਉੱਤੇ ਜਥੇਬੰਦੀਆਂ ਸਾਰੀਆਂ, ਸਰਦਾਰ ਸੁਰਜੀਤ ਸਿੰਘ ਜੀ ਚੀਮਾ ਸਾਹਿਬ ਜਿਹੜੇ ਕਿ ਸਾਰੇ ਗੁਰਦੁਆਰੇ 'ਚ ਇਹਨਾਂ ਨੇ ਸਾਡੀ ਮੀਟਿੰਗ ਕਰਾਈ, ਮੇਰਾ ਖਿਆਲ ਹੈ ਕਿ ਕੋਈ ਸਿੱਖ ਨਹੀਂ ਸੀ ਜਿਹਨੇ ਸਾਨੂੰ ਜਵਾਬ ਦਿੱਤਾ ਹੋਵੇ। ਹਰ ਸਿੱਖ ਦੇ ਮਨ ਵਿੱਚ ਹੈ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਉਣਾ। ਇਹ ਪਹਿਲਾਂ ਸੀ ਉਹਨਾਂ ਦੇ ਮਨ 'ਚ ਕਿ ਭਾਵੇਂ ਬਾਦਲ ਤੋਂ ਬਿਨਾਂ ਵੀ ਹੁੰਦਾ ਨਾ ਤਾਂ ਵੀ ਅਸੀਂ ਵੋਟ ਪਾਉਣੀ ਸੀ, ਪਰ ਅੱਜ ਉਹ ਸਾਰੀ ਜ਼ਿੰਮੇਵਾਰੀ ਸਮਝ ਰਹੇ ਹੈ ਕਿ ਜੇ ਇਹਨਾਂ ਨੇ ਮਜ਼ਾਕ ਉਡਾਇਆ ਆਪਣੀ ਪਾਰਟੀ ਦਾ, ਇਹਨਾਂ ਨੇ ਆਪਣੀ ਪ੍ਰਧਾਨ ਪ੍ਰਧਾਨਗੀ ਦੀ ਭੂਮਿਕਾ ਨੂੰ ਅੱਜ ਇੱਥੋਂ ਪਰੇ ਕਰ ਲਿਆ, ਤਾਂ ਅਸੀਂ ਚੋਣ ਲੜਾਂਗੇ, ਕਿਉਂਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਇੱਥੇ ਖਤਮ ਨਹੀਂ ਹੋਣ ਦੇਣਾ, ਉਹਦਾ ਨਾਂ ਨਿਸ਼ਾਨ ਉੱਚਾ ਕਰਾਂਗੇ, ਨੀਵਾਂ ਨਹੀਂ ਹੋਣ ਦੇਣਾ। ਸੋ ਮੈਂ ਸਮਝਦੀ ਹਾਂ ਕਿ ਸਰਦਾਰ ਸੁਰਜੀਤ ਸਿੰਘ ਜੀ ਚੀਮਾ ਸਾਹਿਬ ਸਾਡੇ ਧਰਮ ਪ੍ਰਚਾਰ ਕਮੇਟੀ ਦੇ ਮੈਂਬਰ ਹੈ ਸ਼੍ਰੋਮਣੀ ਕਮੇਟੀ ਦੇ ਵਿੱਚ। ਇਹਨਾਂ ਦਾ ਮੇਰੇ ਖਿਆਲ ਨੱਬੇ ਸਾਲ ਦੀ ਉਮਰ ਹੋ ਗਈ ਹੈ, ਇਹ ਦਿਨ ਰਾਤ ਇੱਕ ਕਰਕੇ ਫਿਰਨ ਰਹੇ। ਤੁਸੀਂ ਦੇਖੋ ਕਿ ਲੋਕਾਂ ਨੂੰ ਸ਼੍ਰੋਮਣੀ ਅਕਾਲੀ ਦਲ ਨਾਲ ਕਿੰਨੀ ਅਟੈਚਮੈਂਟ ਹੈ, ਕਿੰਨਾ ਉਹਨਾਂ ਦੇ ਮਨ ਦੇ ਉੱਤੇ ਅੱਜ ਚਾਅ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੈਂਡੀਡੇਟ ਜਿਤਾਈਏ। ਤੇ ਲੋਕ ਜਿਹੜੇ ਚਾਹੁੰਦੇ ਸ਼੍ਰੋਮਣੀ ਅਕਾਲੀ ਦਲ ਨੂੰ, ਪਰ ਪ੍ਰਧਾਨ ਸਾਹਿਬ ਹੀ ਨਹੀਂ ਚਾਹੁੰਦੇ ਸ਼੍ਰੋਮਣੀ ਅਕਾਲੀ ਦਲ ਨੂੰ। ਇਹ ਗਲਤੀਆਂ ਤੇ ਗਲਤੀਆਂ ਜਿਹੜੀਆਂ, ਇਸੇ ਕਰਕੇ ਲੋਕਾਂ ਦਾ ਦਿਲ ਟੁੱਟ ਰਿਹਾ। ਸਾਡੇ ਸਾਰੇ ਜਿਹੜੇ ਨੇਤਾ ਜਾਂ ਲੀਡਰ ਸਾਹਿਬ ਸਾਡੇ ਆ, ਉਹ ਸਾਰੇ ਇੱਥੇ ਆ ਰਹੇ ਆ, ਸਾਰੇ ਦੀ ਅਸੀਂ ਪੈਰਵੀ ਕਰਾਂਗੇ। ਵੋਟ ਕਿੰਨੀ ਪੈਂਦੀ ਹੈ, ਕਿੰਨੀ ਨਹੀਂ ਪੈਂਦੀ, ਉਹ ਪਰਮਾਤਮਾ ਦੇ ਹੱਥ 'ਚ ਹੈ। ਉਹ ਲੋਕਾਂ ਦੀ ਸੋਚ ਹੈ, ਲੋਕਾਂ ਨੇ ਵੋਟ ਪਾਉਣੀ ਹੈ, ਕਿਹਨੂੰ ਪਾਉਣੀ ਹੈ, ਕਿਉਂਕਿ ਵੋਟਰ ਨੂੰ ਅਸੀਂ ਮਜਬੂਰ ਨਹੀਂ ਕਰ ਸਕਦੇ। ਪਰ ਇਹ ਜ਼ਰੂਰ ਕਰਾਂਗੇ ਕਿ ਅੱਜ ਜਿਹੜਾ ਮਜ਼ਾਕ ਉੱਡਿਆ ਇੱਕ ਗਰੀਬ ਪਰਿਵਾਰ ਦਾ, ਜਿਹਨੂੰ ਮੇਰੇ ਪਾਤਸ਼ਾਹ ਨੇ ਗਲ ਨਾਲ ਲਾਇਆ, ਜਿਹਨੇ ਕਿਹਾ ਇਨ ਗਰੀਬ ਸਿੱਖਣ ਕੀ ਮੇਰੀ ਤਾਕਤ ਜਿਹੜੀ ਹੈ, ਇਨ ਗਰੀਬ ਸਿੱਖਣ ਕੋ ਮੈਂ ਦੂੰ ਪਾਤਸ਼ਾਹੀ, ਇਹ ਉਹਨਾਂ ਦੀ ਬਖਸ਼ਿਸ਼ ਸੀ। ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸੋ ਕਿਆ ਰੀਸ। ਮੈਂ ਸਮਝਦੀ ਹਾਂ ਕਿ ਜੇ ਅੱਜ ਕੋਈ ਅਮੀਰ ਖੜਾ ਹੋਇਆ ਹੁੰਦਾ, ਸਰਦਾਰ ਸੁਖਬੀਰ ਸਿੰਘ ਬਾਦਲ ਕਦੀ ਕਾਗਜ਼ ਵਾਪਸ ਨਾ ਲੈ ਸਕਦਾ। ਇੱਕ ਐਗਜ਼ਾਮਪਲ ਹੈ, ਸਾਡਾ ਵਲਟੋਹਾ ਸਾਹਿਬ ਲੜ ਰਹੇ ਸੀ ਚੋਣ ਤਰਨ ਤਾਰਨ ਤੋਂ, ਵਲਟੋਹੇ ਤੋਂ, ਖਡੂਰ ਸਾਹਿਬ ਹਲਕੇ ਤੋਂ, ਸਾਰਾ ਪੰਜਾਬ ਜ਼ੋਰ ਲਾ ਕੇ ਬਹਿ ਗਿਆ ਕਿ ਵਾਪਸ ਕਰ ਲਓ। ਕਹਿੰਦੇ ਸੀ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਕਿੱਦਾਂ ਵਾਪਸ ਕੀਤਾ ਜਾ ਸਕਦਾ? ਸਾਰੇ ਲੋਕਾਂ ਨੇ ਕਿਹਾ ਕਿ ਤੁਸੀਂ ਇਹਨੂੰ ਬਿਠਾ ਦਿਓ, ਦੋ ਪੰਥਕ ਉਮੀਦਵਾਰ ਖੜੇ ਆ, ਤਿੰਨ। ਚਲੋ ਅਸੀਂ ਵੀ ਕਹਿੰਦੇ ਸੀ ਪਾਰਟੀ ਦਾ ਉਮੀਦਵਾਰ ਨਹੀਂ ਬਹਿਣਾ ਚਾਹੀਦਾ। ਇੱਕ ਅਸੀਂ ਸੀ ਬਾਦਲ ਸਾਹਿਬ ਨੂੰ ਕਿਹਾ ਕਿ ਬਿਠਾਓ ਨਾ, ਪਰ ਉਹਨੂੰ ਚੋਣ ਲੜਨ ਦੀ ਜਿਹੜੀ ਇਜਾਜ਼ਤ ਦਿੱਤੀ ਹੈ ਉਹਦੇ ਖਿਲਾਫ ਨਾ ਬੋਲੋ, ਆਪਣੇ ਆਪ ਹੀ ਜਿਹਨੂੰ ਲੋਕਾਂ ਨੇ ਵੋਟ ਪਾਉਣੀ ਪਾਓ। ਪਰ ਉੱਥੇ ਤੇ ਕੈਂਡੀਡੇਟ ਵਾਪਸ ਨਹੀਂ ਲਿਆ।
ਕਿਉਂਕਿ ਵਲਟੋਹਾ ਸਾਹਿਬ ਦੀ ਡਾਂਗ ਤਕੜੀ ਸੀ, ਵਲਟੋਹਾ ਸਾਹਿਬ ਦੇ ਸਿਆਸੀ ਤੌਰ ਦੇ ਉੱਤੇ ਉਹਦੇ ਕੋਲ ਵੱਡੀ ਮਾਇਆ ਹੋ ਸਕਦੀ ਹੈ, ਅਮੀਰੀ ਹੋ ਸਕਦੀ ਹੈ, ਉਦੋਂ ਤੇ ਨਹੀਂ ਇਹਨਾਂ ਨੇ ਕੀਤਾ। ਉਹਦੇ ਬਦਲੇ 'ਚ ਉਹਦੇ ਕਹਿਣ ਦੇ ਉੱਤੇ ਸਰਦਾਰ ਆਦੇਸ਼ ਪ੍ਰਤਾਪ ਸਿੰਘ ਜੀ ਕੈਰੋਂ, ਜਿਹੜਾ ਮੰਤਰੀ ਰਹੇ ਹੋਣ ਤੇ ਵੱਡਾ ਘਰਾਣੇ ਦਾ ਉਹ ਸ਼ਖਸੀਅਤ ਹੋਵੇ, ਸਰਦਾਰ ਪ੍ਰਤਾਪ ਸਿੰਘ ਜੀ ਕੈਰੋਂ ਵਰਗੇ ਇੱਥੇ ਮੁੱਖ ਮੰਤਰੀ ਰਹੇ ਹੋਣ, ਉਹਦਾ ਪਿਤਾ ਸੁਰਿੰਦਰ ਸਿੰਘ ਕੈਰੋਂ ਐਮਪੀ ਰਹੇ ਹੋਣ ਔਰ ਉਹ ਆਪ ਕਿੰਨੀ ਵਾਰੀ ਮਿਨਿਸਟਰ ਬਣੇ ਹੈ, ਉਸ ਸ਼ਖਸੀਅਤ ਨੂੰ ਘਰ ਵਿੱਚ ਬਿਠਾਤਾ ਸਿਰਫ ਇਸ ਕਰਕੇ ਕਿ ਤੂੰ ਇਹ ਕਿਉਂ ਕਹਿੰਦੇ ਹੋ ਕਿ ਤੁਸੀਂ ਜੇ ਕੈਂਡੀਡੇਟ ਹੋ ਵਾਪਸ ਲਓ। ਜੇ ਉਹਨੇ ਕਹਿਤਾ ਸੀਗਾ ਨਹੀਂ ਬਿਠਾਇਆ, ਹੁਣ ਕਿਹਾ ਕਿੰਨੇ ਤੁਹਾਨੂੰ, ਕਿਹਾ ਕਿੰਨੇ ਹੈ? ਤੁਹਾਨੂੰ ਅੱਜ ਨਹੀਂ ਪਤਾ ਇੱਕ ਸੌ ਚਾਰ ਸਾਲ ਦੀ ਪਾਰਟੀ ਪੁਰਾਣੀ ਹੈ ਔਰ ਸਭ ਤੋਂ ਵੱਡੀ ਪਾਰਟੀ ਹੈ। ਮੈਨੂੰ ਤੇ ਕੱਲ੍ਹ ਵੀ ਬੜਾ ਦੁੱਖ ਲੱਗਾ ਜਦੋਂ ਬੀਬਾ ਹਰਸਿਮਰਤ ਕਹਿ ਰਹੀ ਸੀ ਪਾਰਲੀਮੈਂਟ ਦੇ ਵਿੱਚ, ਛੋਟਾ ਜਿਹਾ ਪੰਜਾਬ, ਛੋਟੀ ਜਿਹੀ ਪਾਰਟੀ। ਕਿਉਂ? ਸਾਡਾ ਤੇ ਇਤਿਹਾਸ ਹੀ ਗੌਰਵਮਈ ਹੈ, ਇਹਦੇ ਅਣਖ ਤੇ ਗੈਰਤ ਦੇ ਵਿੱਚੋਂ ਨਿਕਲਿਆ ਹੋਇਆ ਇਤਿਹਾਸ ਹੈ, ਇਹ ਤੇ ਲਹੂ ਭਿੱਜਾ ਇਤਿਹਾਸ ਹੈ, ਇਹ ਤੇ ਸਾਡੇ ਬਜ਼ੁਰਗਾਂ ਦੇ ਸੀਨੇ ਦੀ ਮਿੱਝ ਦੀ ਖੁਰਾਕ ਖਾ ਕੇ ਪਲਿਆ ਹੋਇਆ ਸਾਡਾ ਸ਼੍ਰੋਮਣੀ ਅਕਾਲੀ ਦਲ ਹੈ। ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਇਹ ਨਹੀਂ ਗਲੀਆਂ 'ਚ ਨਿਕਲਿਆ ਹੋਵੇ, ਇਹ ਨਹੀਂ ਕਿਸੇ ਚੌਂਕਾਂ ਵਿੱਚੋਂ ਕਿਸੇ, ਜਿੱਦਾਂ ਕੇਜਰੀਵਾਲ ਨੇ ਕੱਢੀ ਆਪਣੀ ਪਾਰਟੀ ਉਹਦੇ ਵਿੱਚੋਂ, ਧਰਨਿਆਂ ਵਿੱਚੋਂ, ਇਹ ਨਿਕਲੀ ਹੈ ਪਾਰਟੀ ਆਪਣੇ ਖੂਨ ਦੇ ਕੇ, ਆਪਣੇ ਸਰੀਰ ਵਾਰ ਕੇ, ਆਪਣੀਆਂ ਕੁਰਬਾਨੀਆਂ ਦੇ ਕੇ, ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਿੱਖਾਂ ਦੇ ਸਿਰਜੀ ਪਾਰਟੀ ਹੈ। ਇਹਨੂੰ ਜੇ ਕੋਈ ਆਂਚ ਆਵੇ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਸਾਰੇ ਰਲ ਕੇ, ਭਾਵੇਂ ਵੋਟਾਂ ਸਾਡੀਆਂ ਵੀਹ ਹਜ਼ਾਰ ਨਿਕਲਣ, ਭਾਵੇਂ ਪੰਦਰਾਂ ਹਜ਼ਾਰ ਨਿਕਲਣ, ਭਾਵੇਂ ਤੀਹ ਹਜ਼ਾਰ ਨਿਕਲਣ, ਭਾਵੇਂ ਦਸ ਹਜ਼ਾਰ ਨਿਕਲਣ, ਲੇਕਿਨ ਅਸੀਂ ਇੱਥੋਂ ਕਦੀ ਪੈਰ ਪਿੱਛੇ ਨਹੀਂ ਪੱਟਾਂਗੇ। ਅਸੀਂ ਬੀਬੀ ਸੁਰਜੀਤ ਕੌਰ ਦੇ ਪਰਿਵਾਰ ਦੇ ਨਾਲ ਹੈ ਔਰ ਸੁਰਜੀਤ ਕੌਰ ਨੂੰ ਬੇਨਤੀ ਹੈ, ਤੂੰ ਚਿੰਤਾ ਨਹੀਂ ਕਰਨੀ, ਬਸ ਘਰ ਘਰ ਜਾ ਕੇ ਵੋਟਾਂ ਮੰਗੋ, ਅਸੀਂ ਤੁਹਾਡੇ ਨਾਲ ਖੜੇ ਹਾਂ ਔਰ ਦਿਨ ਰਾਤ ਅਸੀਂ ਤੁਹਾਡੀ ਪਹਿਰੇਦਾਰੀ ਕਰਾਂਗੇ। ਸਾਰੇ ਅਸੀਂ ਜਿਹੜੇ ਬੈਠੇ ਹਾਂ, ਸਰਦਾਰ ਬਿੰਦਰ ਸਿੰਘ ਜੀ ਹੁਸੈਨਪੁਰੀ ਬੈਠੇ ਨੇ, ਬਡਾਲਾ ਸਾਹਿਬ, ਸਰਦਾਰ ਸਰਵਣ ਸਿੰਘ ਜੀ ਫਿਲੌਰ ਸਾਹਿਬ, ਹੁਣ ਤੁਹਾਨੂੰ ਇਹ ਕੁਝ ਵਿਚਾਰ ਇਹ ਕਰਨਗੇ ਕਿਉਂਕਿ ਸਾਰਾ ਸਮਾਂ ਮੈਂ ਲਾ ਲਿਆ, ਲੰਬਾ ਸਮਾਂ ਲੱਗੇਗਾ। ਸਾਨੂੰ ਆਸ ਹੈ ਕਿ ਅੱਜ ਲੋਕ ਸਾਡੇ ਨਾਲ ਖੜੇ ਹੈ, ਪੱਛਮੀ ਜਲੰਧਰ ਦੇ ਵੀ ਔਰ ਬਾਹਰੋਂ ਵੀ ਬਹੁਤ ਦੁਨੀਆ ਨੇ ਇਸ ਗੱਲ ਦਾ ਕੀਤਾ ਕਿ ਦੇਖਿਓ ਕਿਤੇ ਬੈਠ ਨਾ ਜਾਇਓ, ਸ਼੍ਰੋਮਣੀ ਅਕਾਲੀ ਦਲ ਦਾ ਨਾਂ ਨਿਸ਼ਾਨ ਨਾ ਮਿਟਾ ਦਿਓ। ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਝੂਲਦੇ ਰਹਿਣੇ ਚਾਹੀਦੇ ਔਰ ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਅੱਜ ਅਸੀਂ ਪੰਥ ਦੇ ਜੇ ਝੰਡੇ ਚੜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਐਸਪੀ ਦੇ ਉਮੀਦਵਾਰ ਹੈ, ਉਹ ਕਹਿੰਦੇ ਜਦੋਂ ਮੈਂ ਨੋਮੀਨੇਸ਼ਨ ਭਰਨ ਜਾਣਾ ਸੀ, ਉਸ ਤੋਂ ਇੱਕ ਘੰਟਾ ਪਹਿਲਾਂ ਜਿਹੜੀ ਕਿ ਬਾਦਲ ਸਾਹਿਬ ਦੀ ਗੱਲ ਜਿਹੜੀ ਹੈ ਗੜੀ ਸਾਹਿਬ ਨਾਲ ਹੋਈ ਸੀ, ਉਹਨਾਂ ਨੇ ਕਹਿ ਦਿੱਤਾ ਸੀ ਕਿ ਅਸੀਂ ਤੁਹਾਨੂੰ ਸਮਰਥਨ ਦੇ ਰਹੇ ਹਾਂ, ਤੇ ਉਹ ਗੱਲ ਸਾਫ਼ ਹੋ ਗਈ ਸੀ, ਲੇਕਿਨ ਉਸ ਤੋਂ ਬਾਵਜੂਦ ਲੋਕਲ ਲੀਡਰਸ਼ਿਪ ਜਿਹੜੀ ਕੀ ਹੈ ਨੋਮੀਨੇਸ਼ਨ ਫਾਈਲ ਕਰਕੇ ਆਈ ਹੈ।
ਕਿਉਂ? ਸਾਡੇ ਕੋਲ ਨੋਮੀਨੇਸ਼ਨ ਪੇਪਰ ਦੇ ਕਰਕੇ ਸਾਡੇ ਕੋਲ ਸਿੰਬਲ ਆ ਗਏ, ਸਾਡੇ ਕੋਲ ਟਿਕਟਾਂ ਹੀ, ਨਾਲੇ ਅਸੀਂ ਉਹਨਾਂ ਦੀ ਮੰਨਣੀ ਹੈ ਜੀ।
ਸਿੰਬਲ ਦੇ ਗਿਆ, ਸਿੰਬਲ ਦੇ ਕੇ।
ਚਾਰ ਮਹੀਨੇ ਪਹਿਲਾਂ ਉਹ ਸਾਡੇ ਖਿਲਾਫ ਇੰਨੇ ਸ਼ਬਦ ਬੋਲਦੇ ਰਹੇ, ਬਾਦਲ ਸਾਹਿਬ ਦੇ ਖਿਲਾਫ ਬੋਲਦੇ ਰਹੇ, ਅਕਾਲੀ ਦਲ ਦੇ ਖਿਲਾਫ ਬੋਲਦੇ ਰਹੇ, ਉਹ ਕਹਿੰਦੇ ਸੀ ਸਾਨੂੰ ਧੋਖਾ ਦਿੱਤਾ। ਅੱਜ ਉਹ ਇੱਕ ਘੰਟਾ ਪਹਿਲਾਂ ਕਿਤੇ ਨੋਮੀਨੇਸ਼ਨ ਤੋਂ ਇੱਕ ਘੰਟਾ ਪਹਿਲਾਂ ਤੇ ਇੱਕ ਘੰਟਾ ਪਹਿਲਾਂ ਤੋਂ ਦਿੱਤਾ ਤੇ ਇਹਦੇ ਨਾਲ ਪਾਰਟੀ ਦਾ ਅਲਾਇੰਸ ਹੋ ਜਾਂਦੀ ਹੈ। ਜਿਹੜਾ ਸਾਨੂੰ ਉਹਨਾਂ ਨੇ ਸਿੰਬਲ ਭੇਜਿਆ, ਸਾਨੂੰ ਟਿਕਟ ਭੇਜੀ ਹੈ, ਅਸੀਂ ਕਿਸੇ ਦੀ ਗੱਲ ਕਿਉਂ ਸੁਣੀਏ ਜੀ?
ਅਸੀਂ ਕਿਉਂ ਸੁਣੀਏ? ਪ੍ਰਧਾਨ ਸਾਹਿਬ ਨੇ ਕਿਸ ਤਰ੍ਹਾਂ ਕਹਿਤਾ ਕਿ ਅਸੀਂ ਕੀਤਾ? ਜੇ ਉਹਨਾਂ ਕਿਹਾ ਸੀ, ਸਾਨੂੰ ਕਹਿੰਦੇ ਕਿ ਪੇਪਰ ਫਾਈਲ ਨਾ ਕਰੋ।
ਸ਼੍ਰੋਮਣੀ ਅਕਾਲੀ ਦਲ ਕੌਰ ਜੀ ਨੇ ਕਿਹਾ ਹੈਗਾ, ਜਿਹੜੇ ਪੰਜਾਬ ਦੇ ਵਿੱਚ ਲੋਕ ਸਭਾ ਦੇ ਇਲੈਕਸ਼ਨ ਹੋਏ ਨੇ, ਉਹਨਾਂ ਦਾ ਇਹ ਕਹਿਣਾ ਸੀਗਾ ਕਿ ਅਸੀਂ ਜਿੱਤ ਗਏ ਤੇ ਜਿਹੜੇ ਅਹ, ਜਿਨ੍ਹਾਂ ਨੇ ਬਗਾਵਤ ਕੀਤੀ ਉਹ ਹਾਰ ਗਏ ਨੇ।
ਅਕਾਲੀ ਮੈਂ ਕਲੀਅਰ ਕਰਦਾ ਸਾਰਾ।
ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਬਹੁਤਾ ਸੀਰੀਅਸ ਨਾ ਲਿਆ ਕਰੋ। ਉਹਨਾਂ ਨੇ ਵੀ ਕੁਝ ਕਹਿਣਾ ਹੀ ਹੈ। ਉਹ ਜਿੱਤੇ ਹੈ, ਮੁਬਾਰਕ, ਬਸ।
ਬਸ।
ਨੇ ਵੀ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਹਾਲਤ ਦੇ ਉੱਤੇ ਹੁਣ ਟਿੱਪਣੀ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਤੱਕੜੀ ਕਿਸੇ ਹੋਰ ਕੋਲ ਹੈ ਤੇ ਸੁਖਬੀਰ ਬਾਦਲ ਕਿਸੇ ਹੋਰ ਦੇ ਹੱਕ 'ਚ ਪ੍ਰਚਾਰ ਕਰਨਗੇ। ਉਹਨਾਂ ਕਿਹਾ ਕਿ ਇਹਨਾਂ ਲੋਕਾਂ ਨੂੰ ਭੇਡ ਬੱਕਰੀਆਂ ਸਮਝ ਕੇ ਰੱਖਿਆ ਹੋਇਆ, ਰੱਬ ਬੜਾ ਬਲਵਾਨ ਹੈ ਕਿ ਤੁਸੀਂ ਬਸਪਾ ਦੇ ਲਈ ਜਿਹੜਾ ਚੁਣਾਵ ਪ੍ਰਚਾਰ ਕਰੋਗੇ ਹੁਣ, ਇਹਨੂੰ ਕਿਵੇਂ ਦੇਖਦੇ?
ਅਸੀਂ ਥੋੜ੍ਹਾ ਕਰਾਂਗੇ, ਅਸੀਂ ਤੇ ਸ਼੍ਰੋਮਣੀ ਅਕਾਲੀ ਦਲ ਲਈ ਕਰਾਂਗੇ। ਅਸੀਂ ਤੇ ਤੱਕੜੀ ਜਿਹੜੀ ਸਾਡੀ ਜਿੰਦ ਜਾਨ ਸ਼੍ਰੋਮਣੀ ਅਕਾਲੀ ਦਲ ਹੈ, ਅਸੀਂ ਉਹਦੇ ਲਈ ਪ੍ਰਚਾਰ ਕਰਾਂਗੇ। ਬਾਦਲ ਸਾਹਿਬ ਨੇ ਜੇ ਗਲਤੀ ਕੀਤੀ ਹੈ, ਆਪੇ ਲੋਕਾਂ ਨੂੰ ਪਤਾ ਲੱਗ ਜਾਏਗਾ। ਮੈਂ ਤੇ ਦੇਖੋ ਜੀ, ਇਹਨਾਂ ਅਸੂਲਾਂ ਦੀ ਹੈ ਕਿ ਗਿਆਨੀ ਪੂਰਨ ਸਿੰਘ ਜੀ ਨੇ ਬਤੌਰ ਜਥੇਦਾਰ ਅਕਾਲ ਤਖਤ ਗਲਤੀ ਕੀਤੀ ਸੀ, ਮੈਂ ਤਾਂ ਉਦੋਂ ਵੀ ਨਹੀਂ ਸੀ ਮੰਨੀ। ਪ੍ਰਧਾਨ ਗਲਤੀ ਕਰੇਗਾ, ਅਸੀਂ ਨਹੀਂ ਮੰਨਣਾ। ਅਸੀਂ ਤੇ ਮੰਨਣਾ ਸ਼੍ਰੋਮਣੀ ਅਕਾਲੀ ਦਲ ਨੂੰ, ਅਸੀਂ ਮੰਨਣਾ ਸ਼੍ਰੋਮਣੀ ਅਕਾਲੀ ਦਲ ਸਿਧਾਂਤਾਂ ਨੂੰ, ਉਹਦੀ ਸੋਚ ਨੂੰ, ਉਹਦੀ ਵਿਚਾਰਧਾਰਾ ਨੂੰ। ਇਸੇ ਕਰਕੇ ਤੇ ਮਜ਼ਾਕ ਬਣਾ ਦਿੱਤਾ ਫੜ ਕੇ। ਤਾਂ ਹੀ ਤੇ ਲੋਕੀ ਸਾਰੇ ਜਿਹੜੇ ਕਹਿੰਦੇ ਆ ਕਿ ਪ੍ਰਧਾਨ ਸਾਹਿਬ ਇਹ ਜਿਹੜੇ ਕੁਰਸੀ ਛੱਡੇ, ਕਿਉਂ ਕਹਿੰਦੇ ਆ? ਇਹਨਾਂ ਗੱਲਾਂ ਕਰਕੇ।